ਸੋਹਣਾ ਸੁਨੱਖਾ ਸੋਨੇ ਵਰਗਾ ਮਾਪਿਆਂ ਦਾ ਕੱਲਾ ਪੁੱਤ, ਜਿਸ ਦਾ ਰੁਪਿੰਦਰ ਕੌਰ ਕਤਲ ਕਰ ਦਿੰਦੀ ਹੈ। ਇਹ ਕਤਲ ਕੋਈ ਹੋਰ ਨਹੀਂ, ਸਗੋਂ ਉਸ ਦੀ ਪਤਨੀ ਹੀ ਕਰਦੀ ਆ। ਰੁਪਿੰਦਰ ਕੌਰ ਬਾਰੇ ਰੋਜ਼ ਨਵੀਆਂ ਗੱਲਾਂ ਸਾਹਮਣੇ ਆ ਰਹੀਆਂ, ਜਿਸ ਬਾਰੇ ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਦਿੰਨੇ ਆ। ਰੁਪਿੰਦਰ ਕੌਰ ਨੇ ਪਤਾ ਨਹੀਂ ਕਿੱਥੋਂ ਐਡਾ ਵੱਡਾ ਜੇਰਾ ਲਿਆਂਦਾ ਹੋਊਗਾ, ਜਿਸ ਨੇ ਆਪਣੇ ਹੀ ਪਤੀ ਨੂੰ ਇਸ ਦੁਨੀਆ ਤੋਂ ਤੋਰ ਦਿੱਤਾ। ਉਹ ਵੀ ਉਹ ਪਤੀ ਜਿਸ ਨੇ ਕਦੇ ਇਸ ਦਾ ਮੂੰਹ ਨਹੀਂ ਫਟਕਾਰਿਆ ਸੀ। ਪਰ ਪਤਾ ਨਹੀਂ ਇਹ ਐਡੀ ਵੱਡੀ ਮਾਸਟਰਮਾਈਂਡ ਕਿੱਥੋਂ ਸੀ, ਜੋ ਆਪਦੇ ਦਿਲ ਦੇ ਵਿੱਚ ਇੰਨੇ ਚਿਰ ਦਾ ਇੰਨਾ ਕੁਝ ਸੰਭਾਲ ਕੇ ਬੈਠੀ ਰਹੀ ਤੇ ਆਖਰ ਇਸ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ। ਰੁਪਿੰਦਰ ਕੌਰ ਨੇ ਧਾਰ ਹੀ ਰੱਖਿਆ ਸੀ ਕਿ ਦਸੰਬਰ ਦੇ ਵਿੱਚ ਅੱਠ ਦਸੰਬਰ ਤੱਕ ਮੈਂ ਇਸ ਦਾ ਕਤਲ ਕਰ ਹੀ ਦੇਣਾ ਹੈ, ਇਸ ਵਰ੍ਹੇ ਦੇ ਵਿੱਚ ਇਸ ਨੂੰ ਖਤਮ ਕਰ ਹੀ ਦੇਣਾ ਹੈ, ਨਵਾਂ ਸਾਲ ਮੈਂ ਆਪਦੇ ਆਸ਼ਿਕ ਨਾਲ ਮਨਾਉਣਾ ਹੈ, ਹਰਕਮਲ ਨਾਲ। ਪਰ ਰੁਪਿੰਦਰ ਕੌਰ ਐਡੀ ਵੱਡੀ ਮਾਸਟਰਮਾਈਂਡ ਸੀ, ਉਸਨੇ ਆਪਣੇ ਪਤੀ ਤੋਂ ਤਾਂ ਲੁਕੋ ਰੱਖਿਆ ਹੀ ਸੀ। ਇਹ ਵੱਡੀ ਇਨਫਲੂਐਂਸਰ ਬਣਦੀ ਸੀ ਤੇ ਇਸ ਨੇ ਕਈ ਗੱਲਾਂ ਦਾ ਲੁਕੋ ਆਪਦੇ ਆਸ਼ਿਕ ਹਰਕਮਲ ਤੋਂ ਵੀ ਰੱਖਿਆ ਸੀ, ਕਿਉਂਕਿ ਇਸ ਨੇ ਇੰਸਟਾਗ੍ਰਾਮ ਤੇ ਇੱਕ ਨਹੀਂ, ਦੋ ਨਹੀਂ, ਚਾਰ ਚਾਰ ਅਕਾਊਂਟ ਬਣਾਏ ਹੋਏ ਸੀ। ਇਹ ਕਿਸੇ ਅਕਾਊਂਟ ਦੇ ਉੱਪਰ ਇਹ ਆਪਦੇ ਬੁਟੀਕ ਦੀ ਮਸ਼ਹੂਰੀ ਕਰਦੀ ਸੀ, ਨਵੇਂ-ਨਵੇਂ ਸੂਟ ਪਾ ਕੇ ਨਵੇਂ-ਨਵੇਂ ਬ੍ਰਾਂਡ ਆਪਦੇ ਹਿਸਾਬ ਨਾਲ ਲਾਂਚ ਕਰਦੀ ਸੀ, ਕਦੇ ਆਪਦੇ ਪਰਸਨਲ ਮੇਕਅਪ ਦੀਆਂ ਫੋਟੋ ਵੀ ਉੱਥੇ ਸ਼ੇਅਰ ਕਰਦੀ ਸੀ। ਇੱਕ ਅਕਾਊਂਟ ਇਸ ਨੇ ਪ੍ਰਾਈਵੇਟ ਬਣਾ ਰੱਖਿਆ ਸੀ, ਦੋ ਤਿੰਨ ਅਕਾਊਂਟ ਹੋਰ ਵੀ ਇਸ ਦੇ ਚੱਲ ਰਹੇ ਸੀ, ਜਿਸ ਉੱਤੇ ਤਰ੍ਹਾਂ ਤਰ੍ਹਾਂ ਦੇ ਇਸ ਦੇ ਦੋਸਤ ਮਿੱਤਰ ਸੀ। ਗੁਰਵਿੰਦਰ ਤਾਂ ਇਸ ਦੇ ਨਾਲ ਇੱਕ ਦੋ ਅਕਾਊਂਟ ਉੱਪਰ ਹੀ ਐਡ ਸੀ, ਬਾਕੀ ਇਸ ਨੇ ਪ੍ਰਾਈਵੇਸੀ ਲਗਾ ਰੱਖੀ ਸੀ। ਪਤਾ ਨਹੀਂ ਕਿੰਨਾ ਕਿੰਨਾ ਨਾਲ ਇਸ ਦੀ ਬਹਿਣੀ ਉੱਠਣੀ ਸੀ। ਜਿਵੇਂ ਤੁਹਾਨੂੰ ਦੱਸਿਆ ਸੀ ਕਿ ਗੁਰਵਿੰਦਰ ਜਦੋਂ ਵੀ ਇਸ ਦੀ ਆਈਡੀ ਤੇ ਕਿਸੇ ਪੋਸਟ ਤੇ ਕਮੈਂਟ ਕਰਦਾ ਸੀ ਤਾਂ ਇਹ ਉਸ ਦਾ ਕੋਈ ਵੀ ਰਿਪਲਾਈ ਨਹੀਂ ਕਰਦੀ ਸੀ। ਇਸ ਨੇ ਬੜੀ ਸਾਜ਼ਿਸ਼ ਦੇ ਨਾਲ ਆਪਦਾ ਸੱਸ ਤੇ ਸਹੁਰਾ ਬਾਹਰ ਭੇਜਿਆ ਤੇ ਉਸ ਤੋਂ ਬਾਅਦ ਇਸ ਨੇ ਆਪਦੇ ਆਸ਼ਿਕ ਨਾਲ ਮਿਲ ਕੇ ਗੁਰਵਿੰਦਰ ਦਾ ਕਤਲ ਕਰਨ ਦੀ ਸਾਰੀ ਯੋਜਨਾ ਬਣਾਈ ਤੇ ਇਹ ਆਪਦੇ ਇਸ ਪਲਾਨ ਦੇ ਵਿੱਚ ਪੂਰੀ ਤਰ੍ਹਾਂ ਕਾਮਯਾਬ ਵੀ ਹੋ ਗਈ, ਕਿਉਂਕਿ ਇਹ ਉਸ ਦੀ ਸਾਰੀ ਜਾਇਦਾਦ ਹੜੱਪਣਾ ਚਾਹੁੰਦੀ ਸੀ। ਪਤਾ ਨਹੀਂ ਇਹ ਪੁੱਠੇ ਪੈਰਾਂ ਵਾਲੀ ਐਡਾ ਵੱਡਾ ਜੇਰਾ ਕਿੱਥੋਂ ਲਿਆਈ, ਕਿਉਂਕਿ ਜੇ ਸਾਡੇ ਮਗਰ ਕੋਈ ਕੁੱਤਾ ਵੀ ਪੈ ਜਾਵੇ ਤਾਂ ਅਸੀਂ ਝੱਟ ਉਸ ਦੇ ਸੋਟੀ ਨਹੀਂ ਮਾਰਦੇ, ਸਗੋਂ ਉਸ ਨੂੰ ਪਹਿਲਾਂ ਅਸੀਂ ਘੂਰਦੇ ਹਾਂ। ਪਰ ਇਸ ਨੂੰ ਤਾਂ ਪਤਾ ਨਹੀਂ ਕਿਉਂ ਰਾਣੀ ਬਣਾ ਕੇ ਜਿਨ੍ਹਾਂ ਨੇ ਰੱਖਿਆ ਸੀ, ਉਹਨਾਂ ਦਾ ਹੀ ਘਰ ਦਾ ਚਿਰਾਗ ਖਾ ਗਈ ਇਹ। ਚਿਰਾਗ ਇਹਨੇ ਮਿੰਟ ਵਿੱਚ ਬੁਝਾ ਦਿੱਤਾ। ਪਤਾ ਨਹੀਂ ਇਹ ਕੀ ਚਾਹੁੰਦੀ ਸੀ।
ਪਰ ਜਿਹੜਾ ਆਸ਼ਕ ਇਹਦੇ ਨਾਲ ਰਲ ਕੇ ਇਹ ਪੁੱਠੇ ਕੰਮ ਕਰਨ ਲੱਗਾ ਸੀ, ਬਣਨਾ ਇਹਨੇ ਉਸ ਦੀ ਵੀ ਨਹੀਂ, ਕਿਉਂਕਿ ਇਹ ਜੱਜ ਸਾਹਮਣੇ ਸਾਰੀ ਕਹਾਣੀ ਵੀ ਇਸ ਨੇ ਪੁੱਠੀ ਪਾ ਦਿੱਤੀ ਕਿ ਮੈਨੂੰ ਤਾਂ ਹਰਕਮਲ ਨੇ ਕਿਹਾ ਸੀ ਇਹ ਸਭ ਕਰਨ ਦਾ, ਕਿਉਂਕਿ ਜਿਹੜੀ ਲਾਵਾਂ ਲੈ ਕੇ ਕਿਸੇ ਦੀ ਨਹੀਂ ਬਣੀ, ਚਾਰ ਰਾਤਾਂ ਕੱਟ ਕੇ ਉਸ ਦੀ ਇਹ ਕਿੱਥੋਂ ਬਣ ਜਾਵੇਗੀ। ਇਹ ਕਲੈਣੀ ਡੈਣ ਪਤਾ ਨਹੀਂ ਕਿੱਥੋਂ ਗੁਰਵਿੰਦਰ ਦੇ ਪਿੱਛੇ ਹੀ ਪੈ ਗਈ ਸੀ। ਇਸ ਨੇ ਸੋਚ ਹੀ ਰੱਖਿਆ ਸੀ ਕਿ ਉਸ ਨੂੰ ਮੈਂ ਖਤਮ ਕਰ ਦੇਣਾ ਹੈ। ਤੁਸੀਂ ਸੋਸ਼ਲ ਮੀਡੀਆ ਤੇ ਇਸ ਦੀਆਂ ਪੋਸਟਾਂ ਆਪ ਦੇਖ ਸਕਦੇ ਹੋ, ਕਿਸ ਤਰ੍ਹਾਂ ਇਹ ਮੇਕਅਪ ਜਾਂ ਕੋਈ ਮਹਿੰਗੀ ਜੁੱਤੀ ਲਿਆਂਦੀ ਆ, ਉਸ ਦੀ ਕਿਵੇਂ ਐਡ ਦਿੰਦੀ ਸੀ, ਕੀ ਕੁਝ ਕਰਦੀ ਸੀ। ਕਦੇ ਵੀ ਗੁਰਵਿੰਦਰ ਨੇ ਇਸ ਨੂੰ ਰੋਕਿਆ ਟੋਕਿਆ ਨਹੀਂ ਸੀ, ਪਰ ਫਿਰ ਵੀ ਇਸ ਨੇ ਆਪਦੇ ਅੰਦਰ ਪਤਾ ਨਹੀਂ ਕਿਹੜੀ ਜ਼ਹਿਰ ਰੱਖੀ ਕਿ ਗੁਰਵਿੰਦਰ ਨੂੰ ਮੈਂ ਜਿਉਂਦਾ ਨਹੀਂ ਛੱਡਣਾ। ਜੇ ਇਸ ਨੂੰ ਗੁਰਵਿੰਦਰ ਨਹੀਂ ਪਸੰਦ ਸੀ ਤਾਂ ਇਹ ਉਸ ਨੂੰ ਤਲਾਕ ਦੇ ਦਿੰਦੀ, ਕਿਉਂਕਿ ਕਿਸੇ ਕੋਲੇ ਵੀ ਅਧਿਕਾਰ ਨਹੀਂ ਹੈ ਉਸ ਨੂੰ ਜਾਨੋਂ ਖਤਮ ਕਰਨ ਦਾ। ਤੁਸੀਂ ਕੀ ਚਾਹੁੰਦੇ ਹੋ, ਇਸ ਨਾਲ ਕੀ ਕੀਤਾ ਜਾਵੇ, ਕਮੈਂਟ ਕਰਕੇ ਜ਼ਰੂਰ ਦੱਸਣਾ।